ਕਥਾਵਾਚਕ ਸਾਹਿਬਾਨ ਪਾਸੋਂ ਤੇ ਇਲਾਹੀ ਬਾਣੀ ਦਾ ਕੀਰਤਨ ਰਾਗੀ ਜਥਿਆਂ ਪਾਸੋਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਜਿਹੜੀਆਂ ਸੰਗਤਾਂ ਅੰਮ੍ਰਿਤ ਦੀਆਂ ਅਭਿਲਾਖੀ ਨੇ, ਖੰਡੇ ਬਾਟੇ ਦੀ ਪਹੁਲ ਛਕਣਾ ਚਾਹੁੰਦੀਆਂ ਨੇ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਆ ਕੇ ਖੰਡੇ ਬਾਟੇ ਦੀ ਪਹੁਲ ਛਕਣ, ਗੁਰੂ ਵਾਲੇ ਬਣਨ, ਨਸ਼ਿਆਂ ਦਾ ਤਿਆਗ ਕਰਨ। ਅੱਜ ਇਹੋ ਹੀ ਸਭ ਤੋਂ ਵੱਡੀ ਜ਼ਰੂਰਤ ਹੈ। ਅਸੀਂ ਖਾਲਸੇ ਦਾ ਜਨਮ ਦਿਨ ਮਨਾ ਰਹੇ ਹਾਂ, ਖਾਲਸੇ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਖਾਲਸੇ ਦੇ ਇਸ ਪ੍ਰਕਾਸ਼ ਪੁਰਬ ਦੇ ਮੌਕੇ, ਖਾਲਸੇ ਦੇ ਇਸ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਵਿਚਾਰਧਾਰਾ ਦੇ ਨਾਲ ਜੁੜੀਏ, ਸਿੱਖ ਫਲਸਫੇ ਤੋਂ ਜਾਣੂ ਹੋਈਏ, ਸਿੱਖ ਪਰੰਪਰਾਵਾਂ ਤੋਂ ਜਾਣੂ ਹੋਈਏ। ਅੱਜ ਜੋ ਸਮਾਜ ਦੇ ਵਿੱਚ ਅਸੀਂ ਅਫਰਾ ਤਫਰੀ ਦਾ ਮਾਹੌਲ ਦੇਖ ਰਹੇ ਹਾਂ, ਖਾਸ ਤੌਰ ਤੇ ਸਾਡੇ ਸਿੱਖਾਂ ਦੇ ਅੰਦਰ, ਇਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣੇ ਫਲਸਫੇ ਤੋਂ, ਆਪਣੀਆਂ ਪਰੰਪਰਾਵਾਂ ਤੋਂ, ਆਪਣੀ ਮਰਿਆਦਾ ਤੋਂ, ਆਪਣੇ ਸੰਸਕਾਰਾਂ ਤੋਂ ਦੂਰ ਜਾ ਚੁੱਕੇ ਹਾਂ। ਖਾਸ ਤੌਰ ਤੇ ਸਾਡੀ ਨੌਜਵਾਨੀ, ਅਸੀਂ ਆਪਣੇ ਮੂਲ ਵੱਲ ਆਈਏ, ਬਾਣੀ ਵੱਲ ਆਈਏ, ਬਾਣੀ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੀ ਇਸ਼ਾਰਾ ਕਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। khalsa ਸਾਜਨਾ ਦਿਵਸ, Baisakhi ਦਾ ਪਰਵ ਸਿੱਖ ਪੰਥ ਵੱਲੋਂ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਦੇ ਸਹਿਤ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ ਵੀ khalsa ਸਾਜਨਾ ਦਿਵਸ, Baisakhi ਦਾ ਇਹ ਪਰਵ ਜਿੱਥੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਮੁੱਚੇ ਗੁਰੂ khalsa ਪੰਥ ਵੱਲੋਂ ਇਸ ਪਰਵ ਨੂੰ ਇਸ ਵਾਰ ਵੀ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਸਹਿਤ ਮਨਾਉਣ ਦੇ ਵੱਡੇ ਉਪਰਾਲੇ ਕੀਤੇ ਗਏ ਨੇ। ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕੇ ਨੇ। ਧਾਰਮਿਕ ਦੀਵਾਨ ਤਖਤ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਦਸ ਤਰੀਕ ਤੋਂ ਹੀ ਲਗਾਤਾਰ ਸੱਤ ਤੋਂ ਲੈ ਕੇ ਰਾਤ ਦਸ ਵਜੇ ਤੱਕ ਚੱਲ ਰਹੇ ਨੇ। ਇਹ ਵਿਸ਼ੇਸ਼ ਧਾਰਮਿਕ ਸਮਾਗਮ ਨੇ ਜਿਹੜੇ ਤਖਤ ਸਾਹਿਬ ਵਿਖੇ ਹੋ ਰਹੇ ਨੇ। ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੇਰਾਂ, ਚੌਦਾਂ, ਪੰਦਰਾਂ ਤਿੰਨੇ ਦਿਨ ਪੰਜ ਪਿਆਰੇ ਸਾਹਿਬਾਨ ਵੱਲੋਂ ਕਰਵਾਇਆ ਜਾਣਾ। ਸਿੱਖ ਸੰਗਤ ਨੂੰ ਇਹੋ ਹੀ ਅਪੀਲ ਹੈ, ਬੇਖੌਫ ਹੋ ਕੇ, ਬੇਪਰਵਾਹ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ khalsa ਸਾਜਨਾ ਦਿਵਸ ਮਨਾਉਣ ਦੇ ਲਈ ਅਸੀਂ ਹੁੰਮ ਹੁਮਾ ਕੇ ਪਹੁੰਚੀਏ, ਤਖਤ ਸਾਹਿਬ ਵਿਖੇ ਦਰਸ਼ਨ ਕਰੀਏ। ਧਾਰਮਿਕ ਦੀਵਾਨ ਸਜੇ ਨੇ, ਗੁਰੂ ਸਾਹਿਬਾਨ ਦਾ ਇਤਿਹਾਸ, ਸਿੱਖ ਵਿਚਾਰਧਾਰਾ, ਸਿੱਖ ਫਲਸਫਾ ਕਥਾਵਾਚਕ ਸਾਹਿਬਾਨ ਪਾਸੋਂ ਤੇ ਇਲਾਹੀ ਬਾਣੀ ਦਾ ਕੀਰਤਨ ਰਾਗੀ ਜਥਿਆਂ ਪਾਸੋਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਜਿਹੜੀਆਂ ਸੰਗਤਾਂ ਅੰਮ੍ਰਿਤ ਦੀਆਂ ਅਭਿਲਾਖੀ ਨੇ, ਖੰਡੇ ਬਾਟੇ ਦੀ ਪਹੁਲ ਛਕਣਾ ਚਾਹੁੰਦੀਆਂ ਨੇ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਆ ਕੇ ਖੰਡੇ ਬਾਟੇ ਦੀ ਪਹੁਲ ਛਕਣ, ਗੁਰੂ ਵਾਲੇ ਬਣਨ, ਨਸ਼ਿਆਂ ਦਾ ਤਿਆਗ ਕਰਨ। ਅੱਜ ਇਹੋ ਹੀ ਸਭ ਤੋਂ ਵੱਡੀ ਜ਼ਰੂਰਤ ਹੈ। ਅਸੀਂ ਖਾਲਸੇ ਦਾ ਜਨਮ ਦਿਨ ਮਨਾ ਰਹੇ ਹਾਂ, ਖਾਲਸੇ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਖਾਲਸੇ ਦੇ ਇਸ ਪ੍ਰਕਾਸ਼ ਪੁਰਬ ਦੇ ਮੌਕੇ, ਖਾਲਸੇ ਦੇ ਇਸ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਵਿਚਾਰਧਾਰਾ ਦੇ ਨਾਲ ਜੁੜੀਏ, ਸਿੱਖ ਫਲਸਫੇ ਤੋਂ ਜਾਣੂ ਹੋਈਏ, ਸਿੱਖ ਪਰੰਪਰਾਵਾਂ ਤੋਂ ਜਾਣੂ ਹੋਈਏ। ਅੱਜ ਜੋ ਸਮਾਜ ਦੇ ਵਿੱਚ ਅਸੀਂ ਅਫਰਾ ਤਫਰੀ ਦਾ ਮਾਹੌਲ ਦੇਖ ਰਹੇ ਹਾਂ, ਖਾਸ ਤੌਰ ਤੇ ਸਾਡੇ ਸਿੱਖਾਂ ਦੇ ਅੰਦਰ, ਇਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣੇ ਫਲਸਫੇ ਤੋਂ, ਆਪਣੀਆਂ ਪਰੰਪਰਾਵਾਂ ਤੋਂ, ਆਪਣੀ ਮਰਿਆਦਾ ਤੋਂ, ਆਪਣੇ ਸੰਸਕਾਰਾਂ ਤੋਂ ਦੂਰ ਜਾ ਚੁੱਕੇ ਹਾਂ। ਖਾਸ ਤੌਰ ਤੇ ਸਾਡੀ ਨੌਜਵਾਨੀ, ਅਸੀਂ ਆਪਣੇ ਮੂਲ ਵੱਲ ਆਈਏ, ਬਾਣੀ ਵੱਲ ਆਈਏ, ਬਾਣੀ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਸ਼ਾਰਾ ਕਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। khalsa ਸਾਜਨਾ ਦਿਵਸ, Baisakhi ਦਾ ਪਰਵ ਸਿੱਖ ਪੰਥ ਵੱਲੋਂ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਦੇ ਸਹਿਤ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ ਵੀ khalsa ਸਾਜਨਾ ਦਿਵਸ, Baisakhi ਦਾ ਇਹ ਪਰਵ ਜਿੱਥੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਮੁੱਚੇ ਗੁਰੂ khalsa ਪੰਥ ਵੱਲੋਂ ਇਸ ਪਰਵ ਨੂੰ ਇਸ ਵਾਰ ਵੀ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਸਹਿਤ ਮਨਾਉਣ ਦੇ ਵੱਡੇ ਉਪਰਾਲੇ ਕੀਤੇ ਗਏ ਨੇ। ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕੇ ਨੇ। ਧਾਰਮਿਕ ਦੀਵਾਨ ਤਖਤ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਦਸ ਤਰੀਕ ਤੋਂ ਹੀ ਲਗਾਤਾਰ ਸੱਤ ਤੋਂ ਲੈ ਕੇ ਰਾਤ ਦਸ ਵਜੇ ਤੱਕ ਚੱਲ ਰਹੇ ਨੇ। ਇਹ ਵਿਸ਼ੇਸ਼ ਧਾਰਮਿਕ ਸਮਾਗਮ ਨੇ ਜਿਹੜੇ ਤਖਤ ਸਾਹਿਬ ਵਿਖੇ ਹੋ ਰਹੇ ਨੇ। ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੇਰਾਂ, ਚੌਦਾਂ, ਪੰਦਰਾਂ ਤਿੰਨੇ ਦਿਨ ਪੰਜ ਪਿਆਰੇ ਸਾਹਿਬਾਨ ਵੱਲੋਂ ਕਰਵਾਇਆ ਜਾਣਾ। ਸਿੱਖ ਸੰਗਤ ਨੂੰ ਇਹੋ ਹੀ ਅਪੀਲ ਹੈ, ਬੇਖੌਫ ਹੋ ਕੇ, ਬੇਪਰਵਾਹ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ khalsa ਸਾਜਨਾ ਦਿਵਸ ਮਨਾਉਣ ਦੇ ਲਈ ਅਸੀਂ ਹੁੰਮ ਹੁਮਾ ਕੇ ਪਹੁੰਚੀਏ, ਤਖਤ ਸਾਹਿਬ ਵਿਖੇ ਦਰਸ਼ਨ ਕਰੀਏ। ਧਾਰਮਿਕ ਦੀਵਾਨ ਸਜੇ ਨੇ, ਗੁਰੂ ਸਾਹਿਬਾਨ ਦਾ ਇਤਿਹਾਸ, ਸਿੱਖ ਵਿਚਾਰਧਾਰਾ, ਸਿੱਖ ਫਲਸਫਾ ਕਥਾਵਾਚਕ ਸਾਹਿਬਾਨ ਪਾਸੋਂ ਤੇ ਇਲਾਹੀ ਬਾਣੀ ਦਾ ਕੀਰਤਨ ਰਾਗੀ ਜਥਿਆਂ ਪਾਸੋਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਜਿਹੜੀਆਂ ਸੰਗਤਾਂ ਅੰਮ੍ਰਿਤ ਦੀਆਂ ਅਭਿਲਾਖੀ ਨੇ, ਖੰਡੇ ਬਾਟੇ ਦੀ ਪਹੁਲ ਛਕਣਾ ਚਾਹੁੰਦੀਆਂ ਨੇ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਆ ਕੇ ਖੰਡੇ ਬਾਟੇ ਦੀ ਪਹੁਲ ਛਕਣ, ਗੁਰੂ ਵਾਲੇ ਬਣਨ, ਨਸ਼ਿਆਂ ਦਾ ਤਿਆਗ ਕਰਨ। ਅੱਜ ਇਹੋ ਹੀ ਸਭ ਤੋਂ ਵੱਡੀ ਜ਼ਰੂਰਤ ਹੈ। ਅਸੀਂ ਖਾਲਸੇ ਦਾ ਜਨਮ ਦਿਨ ਮਨਾ ਰਹੇ ਹਾਂ, ਖਾਲਸੇ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਖਾਲਸੇ ਦੇ ਇਸ ਪ੍ਰਕਾਸ਼ ਪੁਰਬ ਦੇ ਮੌਕੇ, ਖਾਲਸੇ ਦੇ ਇਸ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਵਿਚਾਰਧਾਰਾ ਦੇ ਨਾਲ ਜੁੜੀਏ, ਸਿੱਖ ਫਲਸਫੇ ਤੋਂ ਜਾਣੂ ਹੋਈਏ, ਸਿੱਖ ਪਰੰਪਰਾਵਾਂ ਤੋਂ ਜਾਣੂ ਹੋਈਏ। ਅੱਜ ਜੋ ਸਮਾਜ ਦੇ ਵਿੱਚ ਅਸੀਂ ਅਫਰਾ ਤਫਰੀ ਦਾ ਮਾਹੌਲ ਦੇਖ ਰਹੇ ਹਾਂ, ਖਾਸ ਤੌਰ ਤੇ ਸਾਡੇ ਸਿੱਖਾਂ ਦੇ ਅੰਦਰ, ਇਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣੇ ਫਲਸਫੇ ਤੋਂ, ਆਪਣੀਆਂ ਪਰੰਪਰਾਵਾਂ ਤੋਂ, ਆਪਣੀ ਮਰਿਆਦਾ ਤੋਂ, ਆਪਣੇ ਸੰਸਕਾਰਾਂ ਤੋਂ ਦੂਰ ਜਾ ਚੁੱਕੇ ਹਾਂ। ਖਾਸ ਤੌਰ ਤੇ ਸਾਡੀ ਨੌਜਵਾਨੀ, ਅਸੀਂ ਆਪਣੇ ਮੂਲ ਵੱਲ ਆਈਏ, ਬਾਣੀ ਵੱਲ ਆਈਏ, ਬਾਣੀ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।